ਤੁਸੀਂ ਸੁਣ ਰਹੇ ਹੋ ਕਿਤਾਬ ਚਾਹਨਾਮਾ ਦਾ 6ਵਾਂ ਅਧਿਆਇ ਫੁੱਲ। ਬਸੰਤ ਦੀ ਸਵੇਰ ਵੇਲੇ ਕੰਬਦੀ ਸੁਰਮਈ ਧੁੰਦ ਵਿੱਚ ਰਹੱਸਮਈ ਤਾਲ ਅੰਦਰ ਦਰੱਖਤਾਂ ਉੱਪਰ ਜਦੋਂ ਪੰਛੀ ਚਹਿਚਹਾ ਰਹੇ ਹੋਣ, ਤੁਹਾਨੂੰ ਲੱਗਦਾ ਨਹੀਂ ਕਿ ਆਪਣੇ ਸਾਥੀਆਂ ਨਾਲ ਉਹ ਫੁੱਲਾਂ ਬਾਬਤ ਗੱਲਾਂ ਕਰ ਰਹੇ ਹਨ? ਮਨੁੱਖਤਾ ਦਾ ਫੁੱਲਾਂ ਨਾਲ ਸਨੇਹ ਉਦੋਂ ਦਾ ਹੈ ਜਦੋਂ ਦੀ ਕਵਿਤਾ ਹੈ ਅਤੇ ਜਦੋਂ ਦਾ ਪਿਆਰ ਹੈ। ਬੇਖੁਦੀ ਵਿੱਚ ਮਿੱਠਾ, ਖਾਮੋਸ਼ੀ ਸਦਕਾ ਮਹਿਕਾ ਭਰਿਆ ਕੁਆਰੀ ਆਤਮਾ ਦੀਆਂ ਪੰਖੜੀਆਂ ਫੁੱਲ ਨਾਲੋਂ ਬਿਹਤਰ ਕਿੱਥੇ ਖੁੱਲਣਗੀਆਂ? ਆਦਿ ਮਾਨਵ ਆਪਣੀ ਮਹਿਬੂਬਾ ਨੂੰ ਅਰਪਣ ਕਰਨ ਵਾਸਤੇ ਪਹਿਲੀ ਵਾਰ ਜਦੋਂ ਫੁੱਲਾਂ ਨਾਲ ਗੁੰਦਿਆ ਹਾਰ ਲੈ ਕੇ ਆਇਆ, ਉਹਦੀ ਉਹ ਜਾਂਗਲੀ ਤੋਂ ਸੱਭਿਅਕ ਹੋ ਗਿਆ। ਕੁਦਰਤ ਦੀਆਂ ਕਠੋਰ ਲੋੜਾਂ ਤੋਂ ਉੱਪਰ ਉੱਠ ਕੇ ਉਹ ਮਾਨਵ ਹੋ ਗਿਆ। ਬੇਕਾਰ ਵਸਤੂ ਨੂੰ ਸੂਖਮਤਾ ਪ੍ਰਦਾਨ ਕਰਨ ਸਾਰ ਉਹ ਆਰਟ ਦੇ ਜਲਵੇ ਵਿੱਚ ਦਾਖਲ ਹੋ ਗਿਆ। ਸੁੱਖ ਹੋਵੇ ਜਾਂ ਦੁੱਖ, ਫੁੱਲ ਨਿਰੰਤਰ ਸਾਡੇ ਅੰਗ ਸੰਗ ਹਨ। ਖਾਂਦੇ ਪੀਂਦੇ, ਗਾਉਂਦੇ ਨੱਚਦੇ, ਧੋਖਾਧੜੀ ਕਰਦੇ ਹੋਏ ਅਸੀਂ ਉਹਨਾਂ ਦੀ ਸੰਗਤ ਵਿੱਚ ਹਾਂ। ਵਿਆਹ ਵੇਲੇ, ਦੀਖਿਆ ਲੈਣ ਵੇਲੇ ਫੁੱਲਾਂ ਦੀ ਲੋੜ ਪੈਂਦੀ ਹੈ। ਫੁੱਲਾਂ ਬਿਨ ਮਰਨ ਦਾ ਕਿਹੜਾ ਹੌਸਲਾ ਪੈਂਦਾ ਹੈ? ਲਿੱਲੀ ਦੇ ਫੁੱਲਾਂ ਨਾਲ ਅਸੀਂ ਅਰਦਾਸ ਕੀਤੀ, ਕੰਵਲ ਦੀ ਸੰਗਤ ਵਿੱਚ ਪੂਜਾ ਕੀਤੀ, ਗੁਲਾਬ ਅਤੇ ਗੁਲਦਾਊਦੀਆਂ ਨਾਲ ਜੰਗੀ ਮੋਰਚੇ ਸਜਾਏ। ਅਸੀਂ ਤਾਂ ਫੁੱਲਾਂ ਦੀ ਬੋਲੀ ਤੱਕ ਬੋਲਣ ਦਾ ਯਤਨ ਕੀਤਾ। ਇਹਨਾਂ ਬਗੈਰ ਅਸੀਂ ਰਹਿ ਕਿਵੇਂ ਸਕਦੇ ਹਾਂ? ਫੁੱਲਾਂ ਦੀ ਗੈਰ ਹਾਜ਼ਰੀ ਵਿੱਚ ਜਹਾਨ ਕਿੰਨਾ ਡਰਾਉਣਾ ਹੋਵੇਗਾ। ਬਿਮਾਰ ਦੇ ਬਿਸਤਰੇ ਨੇੜੇ ਆ ਕੇ ਉਹ ਕਿੰਨਾ ਆਰਾਮ ਦਿੰਦੇ ਹਨ। ਘੁੱਪ ਹਨੇਰੇ ਵਿੱਚ ਭਟਕਦੀਆਂ ਰੂਹਾਂ ਵਾਸਤੇ ਉਹ ਵਰਦਾਨ ਦੀ ਰੌਸ਼ਨੀ ਹਨ। ਸਾਡੇ ਵੱਲ ਨੀਝ ਲਾ ਕੇ ਤੱਕਦਾ ਹੋਇਆ ਸੋਹਣਾ ਬੱਚਾ ਜਿਵੇਂ ਸਾਨੂੰ ਸਾਡੀਆਂ ਗੁਆਚੀਆਂ ਉਮੀਦਾਂ ਦੇ ਦਿੰਦਾ ਹੈ, ਇਸੇ ਤਰ੍ਹਾਂ ਫੁੱਲਾਂ ਦੀ ਨਜ਼ਾਕਤ ਸਾਨੂੰ ਸੰਸਾਰ ਵਿੱਚ ਗੁੰਮਿਆ ਸਾਡਾ ਧੁੰਦਲਾ ਪੈਂਦਾ ਜਾ ਰਿਹਾ ਵਿਸ਼ਵਾਸ ਲੌਟਾਉਂਦੀ ਹੈ। ਜਦੋਂ ਸਾਨੂੰ ਕਬਰ ਵਿੱਚ ਦਫਨ ਕਰ ਦਿੱਤਾ ਜਾਂਦਾ ਹੈ, ਉਹੀ ਹਨ ਜਿਹੜੇ ਦੇਰ ਤੱਕ ਸਾਡੇ ਵਿਛੋੜੇ ਦਾ ਮਾਤਮ ਕਰਦੇ ਹਨ। ਬੇਸ਼ੱਕ ਗੱਲ ਕਰਨੀ ਦੁਖਦਾਈ ਹੈ, ਪਰ ਕਰਨੀ ਤਾਂ ਪਵੇਗੀ ਹੀ। ਇਹ ਗੱਲ ਛੁਪਾਈ ਨਹੀਂ ਜਾ ਸਕਦੀ ਕਿ ਫੁੱਲਾਂ ਨਾਲ ਗਹਿਰੀ ਮਿੱਤਰਤਾ ਹੋਣ ਦੇ ਬਾਵਜੂਦ ਹਾਂ ਅਸੀਂ ਪਸ਼ੂ ਦੇ ਪਸ਼ੂ। ਰਤਾ ਕੁ ਆਪਣੀ ਭੇਡਨੁਮਾ ਖੱਲ ਉਚੇੜੋ, ਤੁਹਾਡਾ ਅੰਦਰਲਾ ਬਘਿਆੜ ਦੰਦੀਆਂ ਦਿਖਾਉਣ ਲੱਗ ਪਏਗਾ। ਕਹਿੰਦੇ ਹਨ ਆਦਮੀ 10 ਸਾਲ ਦੀ ਉਮਰੇ ਜਾਨਵਰ, 20 ਸਾਲ ਦਾ ਨੀਮ ਪਾਗਲ, 30 ਦਾ ਫਜ਼ੂਲ, 40 ਦਾ ਫਰਾਡ ਤੇ 50 ਦਾ ਮੁਜਰਮ ਹੁੰਦਾ ਹੈ। ਮੁਜਰਿਮ ਸ਼ਾਇਦ ਇਸ ਲਈ ਬਣ ਜਾਂਦਾ ਹੈ ਕਿਉਂਕਿ ਉਹ ਜਾਨਵਰ ਦੀ ਜੂਨ ਵਿੱਚੋਂ ਨਿਕਲਿਆ ਹੀ ਨਹੀਂ। ਸਾਡੇ ਵਾਸਤੇ ਭੁੱਖ ਤੋਂ ਬਿਨਾਂ ਕੁਝ ਸੱਚ ਨਹੀਂ, ਸਾਡੀਆਂ ਆਪਣੀਆਂ ਇੱਛਾਵਾਂ ਤੋਂ ਬਿਨਾਂ ਕੁਝ ਪਵਿੱਤਰ ਨਹੀਂ। ਇਬਾਦਤਗਾਹਾਂ ਬਾਅਦ ਇਬਾਦਤਗਾਹਾਂ ਸਾਡੀਆਂ ਅੱਖਾਂ ਸਾਹਮਣੇ ਢਹਿ ਢੇਰੀ ਹੁੰਦੀਆਂ ਗਈਆਂ, ਪਰ ਇੱਕ ਇਬਾਦਤਗਾਹ ਅਸੀਂ ਹਮੇਸ਼ਾ ਸਾਂਭ-ਸਾਂਭ ਮਹਿਫੂਜ਼ ਰੱਖੀ, ਉਹ ਸੁਪਰੀਮ ਵੇਦੀ ਕਾਇਮ ਰੱਖੀ ਜਿੱਥੇ ਫੁੱਲ ਚਾੜ੍ਹੇ ਤੇ ਧੂਪ ਬਾਲੀ। ਉਹ ਸ਼੍ਰੋਮਣੀ ਮੂਰਤੀ ਹੈ ਸਾਡਾ ਆਪਣਾ ਆਪਾ। ਸਾਡਾ ਰੱਬ ਮਹਾਨ ਹੈ ਤੇ ਧੰਨ ਉਸ ਦਾ ਪੈਗੰਬਰ ਹੈ। ਇਸ ਰੱਬ ਅੱਗੇ ਅਸੀਂ ਸਾਰੀ ਕੁਦਰਤ ਕੁਰਬਾਨ ਕਰ ਦਿੱਤੀ। ਅਸੀਂ ਸ਼ੇਖੀ ਮਾਰਦੇ ਹਾਂ ਕਿ ਅਸੀਂ ਪਦਾਰਥ ਉੱਪਰ ਫਤਿਹ ਹਾਸਲ ਕਰ ਲਈ ਹੈ, ਪਰ ਭੁੱਲ ਜਾਂਦੇ ਹਾਂ ਕਿ ਪਦਾਰਥ ਨੇ ਸਾਨੂੰ ਗੁਲਾਮ ਕਰ ਲਿਆ ਹੈ। ਕਲਚਰ ਅਤੇ ਵਿਕਾਸ ਦੇ ਨਾਮ ਤੇ ਅਸੀਂ ਕੀ ਕੀ ਜ਼ੁਲਮ ਨਹੀਂ ਢਾਏ।
ਓ ਨੰਨ੍ਹੇ ਫੁੱਲੋ, ਓ ਸਿਤਾਰਿਆਂ ਦੇ ਹੰਝੂਓ, ਬਾਗਾਂ ਵਿੱਚ ਖਲੋਤੇ ਤੁਸੀਂ ਉਦੋਂ ਝੂਮਣ ਲੱਗਦੇ ਹੋ ਜਦੋਂ ਤਰੇਲ ਬੂੰਦਾਂ ਅਤੇ ਸੂਰਜ ਦੀਆਂ ਕਿਰਨਾਂ ਦੇ ਗੀਤ ਗਾਉਂਦੀਆਂ ਮਧੂਮੱਖੀਆਂ ਤੁਹਾਡੀ ਪਰਿਕਰਮਾ ਕਰਦੀਆਂ ਹਨ। ਕੀ ਤੁਹਾਨੂੰ ਪਤਾ ਹੈ ਤੁਹਾਡੇ ਉੱਪਰ ਕਹਿਰ ਟੁੱਟਣ ਵਾਲਾ ਹੈ? ਲਈ ਜਾਵੋ ਸੁਫ਼ਨੇ, ਜਿੰਨਾ ਚਿਰ ਨਿੱਘੀ ਪੌਣ ਵਿੱਚ ਝੂਮ ਸਕਦੇ ਹੋ ਝੂਮੋ, ਖਿੜ ਸਕਦੇ ਹੋ ਖਿੜ ਲਵੋ। ਭਲਕੇ ਕਿਸੇ ਜੱਲਾਦ ਦਾ ਹੱਥ ਤੁਹਾਡੀ ਗਰਦਨ ਦੁਆਲੇ ਹੋਵੇਗਾ, ਤੁਹਾਨੂੰ ਮਰੋੜਿਆ ਜਾਵੇਗਾ, ਅੰਗ-ਅੰਗ ਕੱਟਿਆ ਜਾਵੇਗਾ ਤੇ ਜਿੱਥੇ ਤੁਸੀਂ ਵਸਦੇ ਹੋ ਉਹਨਾਂ ਘਰਾਂ ਵਿੱਚੋਂ ਕਿਤੇ ਬਾਹਰ ਲੈ ਜਾਇਆ ਜਾਏਗਾ। ਓ ਭੋਲਿਓ, ਹੋ ਸਕਦਾ ਉਹ ਕੋਈ ਸੁੰਦਰ ਮੁਟਿਆਰ ਹੀ ਹੋਵੇ। ਉਹ ਕਹਿ ਸਕਦੀ ਹੈ, ਕਿੰਨੇ ਪਿਆਰੇ ਹੋ ਤੁਸੀਂ, ਭਾਵੇਂ ਉਸ ਦੀਆਂ ਉਂਗਲਾਂ ਉੱਤੇ ਤੁਹਾਡਾ ਤਾਜ਼ਾ ਖੂਨ ਲੱਗਾ ਹੋਵੇ। ਮੈਨੂੰ ਦੱਸੋ, ਇਸ ਨੂੰ ਦਇਆ ਕਹਿੰਦੇ ਹੋ? ਹੋ ਸਕਦਾ ਤੁਹਾਨੂੰ ਕੋਈ ਪੱਥਰ ਦਿਲ ਕੁੜੀ ਆਪਣੇ ਵਾਲਾਂ ਵਿੱਚ ਗੁੰਦ ਲਵੇ ਜਾਂ ਕਮੀਜ਼ ਦੇ ਬਟਨ ਵਾਲੇ ਸੁਰਾਖ ਵਿੱਚ ਟੰਗ ਲਵੇ। ਜੇ ਤੁਸੀਂ ਮਨੁੱਖ ਹੁੰਦੇ, ਫਿਰ ਤੁਹਾਡਾ ਸਿਰ ਆਪਣੇ ਬਟਨ ਦੇ ਸੁਰਾਖ ਵਿੱਚ ਟੰਗ ਕੇ ਕੋਈ ਤੁਹਾਡੇ ਚਿਹਰੇ ਵੱਲ ਦੇਖ ਸਕਦਾ, ਅੱਖ ਨਾਲ ਅੱਖ ਮਿਲਾ ਸਕਦਾ? ਇਸ ਤੋਂ ਵੀ ਬੁਰਾ ਤੁਹਾਡੇ ਨਾਲ ਇਹ ਹੋ ਸਕਦਾ ਹੈ ਕਿ ਤੰਗ ਗਰਦਨ ਵਾਲੀ ਸੁਰਾਹੀ ਵਿੱਚ ਪਾਣੀ ਪਾ ਕੇ ਤੁਹਾਡੀ ਡੰਡੀ ਕੋਈ ਇਸ ਵਿੱਚ ਡੋਬ ਦਏ। ਉਹ ਪਾਗਲ ਪਿਆਸ ਜਿਹੜੀ ਜਵਾਰ ਭਾਟਿਆਂ ਦੀ ਚੇਤਾਵਨੀ ਦਿਆ ਕਰਦੀ ਹੈ, ਇਸ ਪਾਣੀ ਨਾਲ ਕਿਵੇਂ ਬੁਝੇਗੀ? ਓ ਫੁੱਲੋ, ਜੇ ਤੁਸੀਂ ਮਿਕਾਦੋ ਦੇ ਦੇਸ਼ ਵਿੱਚ ਹੁੰਦੇ ਤਾਂ ਹੋ ਸਕਦਾ ਇੱਕ ਖੌਫਨਾਕ ਬੰਦੇ ਨਾਲ ਤੁਹਾਡੀ ਮੁਲਾਕਾਤ ਹੋ ਜਾਂਦੀ ਜਿਸ ਦੇ ਹੱਥਾਂ ਵਿੱਚ ਕੈਂਚੀ ਅਤੇ ਨਿੱਕੀ ਜਿਹੀ ਆਰੀ ਹੁੰਦੀ। ਉਹ ਆਪਣੇ ਆਪ ਨੂੰ ਮਾਲੀ ਕਿਹਾ ਕਰਦਾ ਹੈ। ਉਸ ਦਾ ਦਾਅਵਾ ਹੈ ਕਿ ਉਹ ਬੂਟਿਆਂ ਦਾ ਹਕੀਮ ਹੈ। ਦੇਖਣ ਸਾਰ ਤੁਸੀਂ ਉਸ ਨੂੰ ਘਿਰਣਾ ਕਰਨ ਲੱਗੋਗੇ, ਕਿਉਂਕਿ ਤੁਸੀਂ ਜਾਣਦੇ ਹੋ ਡਾਕਟਰ ਨਹੀਂ ਚਾਹੁੰਦਾ ਛੇਤੀ ਦੇਣੇ ਉਸ ਦੇ ਮਰੀਜ਼ ਰਾਜ਼ੀ ਹੋ ਜਾਣ। ਕੱਟ ਕੇ, ਮੋਸ ਤੋਸ ਕੇ ਉਹ ਤੁਹਾਨੂੰ ਇਉਂ ਵਲੇਟੇਗਾ ਜਿਵੇਂ ਉਸ ਨੂੰ ਲੱਗਦਾ ਹੈ ਕਿ ਤੁਹਾਨੂੰ ਹੋਣਾ ਚਾਹੀਦਾ ਹੈ। ਹੱਡੀਆਂ ਦੇ ਮਾਹਰ ਵਾਂਗ ਉਹ ਤੁਹਾਡਾ ਮਾਸ ਮਰੋੜੇਗਾ ਤੇ ਹੱਡੀਆਂ ਦੇ ਕੜਾਕੇ ਕੱਢੇਗਾ। ਉਹ ਤੁਹਾਨੂੰ ਲਾਲ ਸੂਹੇ ਕੋਲਿਆਂ ਉੱਪਰ ਸੇਕੇਗਾ ਤਾਂ ਕਿ ਤੁਹਾਡਾ ਲਹੂ ਨਾ ਵਗੇ, ਤੁਹਾਡੇ ਵਿੱਚ ਤਾਰਾਂ ਘਸੋਏਗਾ ਤਾਂ ਕਿ ਤੁਹਾਡੇ ਲਹੂ ਦਾ ਪ੍ਰਵਾਹ ਠੀਕ ਚੱਲਦਾ ਰਹੇ। ਉਹ ਤੁਹਾਨੂੰ ਲੂਣ ਤੇ ਫਟਕੜੀ ਖੁਆਏਗਾ, ਸਿਰਕਾ ਜਾਂ ਗੰਧਕ ਦਾ ਤੇਜ਼ਾਬ ਵੀ ਪਿਲਾ ਸਕਦਾ ਹੈ। ਜੇ ਤੁਸੀਂ ਕੁਮਲਾਣ ਲੱਗੋਗੇ, ਤੁਹਾਡੇ ਪੈਰਾਂ ਉੱਪਰ ਉਬਲਦਾ ਪਾਣੀ ਪਾ ਸਕਦਾ ਹੈ। ਉਹ ਸ਼ੇਖੀ ਮਾਰੇਗਾ ਕਿ ਆਪਣੇ ਇਲਾਜ ਨਾਲ ਉਹ ਤੁਹਾਨੂੰ ਜਿੰਨਾ ਚਿਰ ਤੁਸੀਂ ਜਿਉਂਦੇ ਰਹਿਣਾ ਸੀ ਉਸ ਤੋਂ 2-3 ਹਫ਼ਤੇ ਵੱਧ ਜਿਉਂਦਾ ਰੱਖ ਸਕਦਾ ਹੈ। ਕੀ ਤੁਹਾਡਾ ਦਿਲ ਨਹੀਂ ਕਰੇਗਾ ਕਿ ਜਦੋਂ ਉਸਨੇ ਤੁਹਾਨੂੰ ਫੜਿਆ ਸੀ ਉਦੋਂ ਮਰ ਜਾਂਦੇ? ਪਿਛਲੇ ਜਨਮ ਵਿੱਚ ਤੁਸੀਂ ਕਿਹੜੇ ਮਾੜੇ ਕਰਮ ਕਰਕੇ ਆਏ ਜੋ ਇਹੋ ਜਿਹੀਆਂ ਭਿਆਨਕ ਸਜ਼ਾਵਾਂ ਦਿੱਤੀਆਂ ਗਈਆਂ? ਪੂਰਬ ਦੇ ਮਾਲੀਆਂ ਨਾਲੋਂ ਪੱਛਮ ਦੇ ਲੋਕ ਫੁੱਲਾਂ ਨਾਲ ਵਧੇਕ ਦੁਰਵਿਹਾਰ ਕਰਦੇ ਹਨ। ਹਰ ਰੋਜ਼ ਜਿੰਨੇ ਫੁੱਲ ਕੱਟ ਕੇ ਉਹ ਦਫ਼ਤਰਾਂ, ਪਾਰਟੀ ਟੇਬਲਾਂ ਉੱਪਰ ਸਜਾਉਂਦੇ ਹਨ, ਉਹਨਾਂ ਦੀ ਗਿਣਤੀ ਦਾ ਕੀ ਲੇਖਾ?
ਜੇ ਜੋੜ-ਜੋੜ ਕੇ ਉਹਨਾਂ ਦਾ ਹਾਰ ਗੁੰਦ ਲਿਆ ਜਾਵੇ ਤਾਂ ਪੂਰੀ ਗਲੋਬ ਦੁਆਲੇ ਵਲਿਆ ਜਾਵੇ। ਜੀਵਨ ਵਿੱਚ ਹੋਰ ਐਨਾ ਕੁਝ ਕਠੋਰ ਬੇਦਰਦ ਵਾਪਰ ਰਿਹਾ ਹੈ ਕਿ ਮਾਲੀ ਦੀ ਕਰਤੂਤ ਉਸ ਸਾਹਮਣੇ ਕੁਝ ਵੀ ਨਹੀਂ। ਉਹ ਘੱਟੋ-ਘੱਟ ਕੁਦਰਤ ਦੇ ਸੰਕੋਚ ਦਾ ਆਦਰ ਤਾਂ ਕਰਦਾ ਹੈ, ਦੂਰ ਅੰਦੇਸ਼ੀ ਨਾਲ ਆਪਣੇ ਸ਼ਿਕਾਰ ਦੀ ਚੋਣ ਕਰਦਾ ਹੈ ਤੇ ਫੁੱਲ ਦੀ ਮੌਤ ਪਿੱਛੋਂ ਅਸਥੀਆਂ ਦਾ ਆਦਰ ਨਾਲ ਸੰਭਾਲਦਾ ਹੈ। ਪੱਛਮ ਵਿੱਚ ਫੁੱਲਾਂ ਦੀ ਨੁਮਾਇਸ਼ ਅਮੀਰੀ ਦਾ ਦਿਖਾਵਾ ਕਰਦੀ ਹੈ, ਪਲ ਭਰ ਵਾਸਤੇ ਸ਼ੁਗਲ ਮੇਲਾ। ਜਦੋਂ ਜਸ਼ਨ ਖਤਮ ਹੋ ਜਾਣ, ਫਿਰ ਕਿੱਥੇ ਜਾਂਦੇ ਹਨ ਇਹ ਫੁੱਲ? ਰੂੜੀ ਉੱਪਰ ਸੁੱਟੇ ਗਏ ਕੁਮਲਾਏ ਫੁੱਲ ਦੇਖਣ ਨਾਲੋਂ ਵਧੀਕ ਦੁਖਦਾਈ ਦ੍ਰਿਸ਼ ਹੋਰ ਕੀ ਹੋ ਸਕਦਾ ਹੈ? ਐਨਾ ਸੋਹਣਾ ਜਨਮ ਲੈ ਕੇ ਫੁੱਲ ਐਨੇ ਬਦਨਸੀਬ ਕਿਉਂ ਹੁੰਦੇ ਹਨ? ਕੀੜੇ ਦੰਦੀ ਵੱਢ ਸਕਦੇ ਹਨ, ਮੁਕਾਬਲਾ ਹੋਣ ਤੇ ਕਮਜ਼ੋਰ ਤੋਂ ਕਮਜ਼ੋਰ ਜਾਨਵਰ ਲੜਦਾ ਹੈ। ਟੋਪੀਆਂ ਸਜਾਉਣ ਲਈ ਜਿਨ੍ਹਾਂ ਚਿੜੀਆਂ ਨੂੰ ਮਾਰ ਕੇ ਖੰਭ ਨੋਚੇ ਜਾਂਦੇ ਹਨ, ਚਿੜੀਆਂ ਉਹਨਾਂ ਸ਼ਿਕਾਰੀਆਂ ਨੂੰ ਦੇਖਣ ਸਾਰ ਉੱਡ ਜਾਂਦੀਆਂ ਹਨ। ਜਿਨ੍ਹਾਂ ਪਸ਼ੂਆਂ ਦੀ ਮੁਲਾਇਮ ਖੱਲਾਂ ਉਤਾਰ ਕੇ ਤੁਸੀਂ ਆਪਣੀਆਂ ਜੈਕਟਾਂ ਬਣਾਉਣੀਆਂ ਹੁੰਦੀਆਂ ਹਨ, ਉਹ ਤੁਹਾਥੋਂ ਪਰੇ ਭੱਜ ਕੇ ਲੁਕ ਜਾਂਦੇ ਹਨ। ਅਫਸੋਸ ਕੇਵਲ ਇੱਕ ਫੁੱਲ ਹੈ ਜਿਹੜਾ ਖੰਭ ਹੋਣ ਕਰਕੇ ਉੱਡ ਕੇ ਬਚ ਜਾਂਦਾ ਹੈ, ਉਹ ਹੈ ਤਿਤਲੀ। ਬਾਕੀ ਸਭ ਆਪਣੇ ਜੱਲਾਦ ਸਾਹਮਣੇ ਸਿਰ ਨਿਵਾ ਕੇ ਖਲੋਤੇ ਰਹਿੰਦੇ ਹਨ। ਮੌਤ ਦੇ ਦੁੱਖ ਕਾਰਨ ਜੇ ਉਹ ਚੀਕਾਂ ਮਾਰਦੇ ਵੀ ਹਨ ਤਾਂ ਸਾਡੇ ਪੱਥਰ ਕੰਨਾਂ ਤੱਕ ਅੱਪੜਦੀਆਂ ਕਿਹੜਾ ਹਨ। ਚੁੱਪ ਚਪੀਤੇ ਜਿਹੜੇ ਸਾਨੂੰ ਪਿਆਰ ਕਰੀ ਜਾਂਦੇ ਹਨ, ਖਿਦਮਤ ਕਰੀ ਜਾਂਦੇ ਹਨ, ਸਾਡੇ ਜ਼ੁਲਮ ਕਾਰਨ ਸਾਡੇ ਸ਼੍ਰੋਮਣੀ ਦੋਸਤ ਸਾਨੂੰ ਸਦਾ ਲਈ ਅਲਵਿਦਾ ਵੀ ਕਹਿ ਸਕਦੇ ਹਨ। ਤੁਸੀਂ ਨੋਟ ਨਹੀਂ ਕੀਤਾ, ਹਰ ਸਾਲ ਜੰਗਲੀ ਫੁੱਲਾਂ ਦੀਆਂ ਕਿੰਨੀਆਂ ਨਸਲਾਂ ਘੱਟ ਹੋਈਆਂ ਹਨ? ਉਹਨਾਂ ਦੇ ਸਿਆਣਿਆਂ ਨੇ ਉਹਨਾਂ ਨੂੰ ਦੱਸ ਦਿੱਤਾ ਹੋਣਾ ਕਿ ਜਦੋਂ ਤੱਕ ਆਦਮੀ ਠੀਕ ਨਹੀਂ ਹੁੰਦਾ, ਦਿਆਲੂ ਨਹੀਂ ਹੁੰਦਾ, ਉਦੋਂ ਤੱਕ ਲੁਕ ਜਾਓ। ਫੁੱਲਾਂ ਦੀਆਂ ਇਹ ਲੋਪ ਹੋਈਆਂ ਨਸਲਾਂ ਸੁਰਗ ਵਿੱਚ ਪ੍ਰਵਾਸ ਕਰ ਗਈਆਂ ਹੋਣੀਆਂ। ਫੁੱਲ ਉਗਾਉਣ ਵਾਲੇ ਬੰਦੇ ਦੇ ਹੱਕ ਵਿੱਚ ਬਹੁਤ ਕੁਝ ਕਿਹਾ ਜਾ ਸਕਦਾ ਹੈ। ਜਿਸ ਨੇ ਗਮਲੇ ਵਿੱਚ ਬੂਟਾ ਲਾਇਆ, ਉਸ ਆਦਮੀ ਤੋਂ ਬਹੁਤ ਵਧੀਆ ਹੈ ਜਿਹੜਾ ਕੈਂਚੀ ਚੁੱਕੀ ਫਿਰਦਾ ਹੈ। ਉਹ ਪਾਣੀ ਦਾ, ਧੁੱਪ ਦਾ ਖਿਆਲ ਰੱਖਦਾ ਹੈ, ਕੀੜਿਆਂ ਤੋਂ ਰਾਖੀ ਕਰਦਾ ਹੈ, ਠੰਢ ਤੋਂ ਬਚਾ ਕੇ ਰੱਖਦਾ ਹੈ। ਜਦੋਂ ਕਲੀਆਂ ਹੌਲੀ-ਹੌਲੀ ਨਿਕਲਣ ਲੱਗਦੀਆਂ ਹਨ, ਉਹਨਾਂ ਵੱਲ ਉਤਸੁਕਤਾ ਨਾਲ ਦੇਖਦਾ ਹੈ, ਹਰੀਆਂ ਕਚੂਰ ਪੱਤੀਆਂ ਦੀ ਚਮਕ ਦੇਖ ਕੇ ਖੁਦ ਝੂਮਦਾ ਹੈ। ਬਾਗਬਾਨੀ ਦਾ ਕਲਚਰ ਪੂਰਬ ਵਿੱਚ ਬੜਾ ਪੁਰਾਣਾ ਹੈ। ਪੰਛੀ ਅਤੇ ਫੁੱਲ ਦੀ ਮੁਹੱਬਤ ਦੇ ਕਿੱਸੇ ਕਵਿਤਾਵਾਂ, ਕਹਾਣੀਆਂ ਵਿੱਚ ਲਿਖੇ ਗਏ, ਗਾਏ ਗਏ। ਤਾਂਗ ਅਤੇ ਸੁੰਗ ਸਲਤਨਤਾਂ ਦੇ ਸਮੇਂ ਚੀਨੀ ਮਿੱਟੀ ਦਾ ਵਿਕਾਸ ਹੋਇਆ। ਤਦ ਬੂਟਿਆਂ ਵਾਸਤੇ ਅਦਭੁਤ ਸੁੰਦਰ ਸੰਦੂਖੜੀਆਂ ਬਣਾਈਆਂ ਗਈਆਂ, ਗਮਲੇ ਨਹੀਂ, ਮੋਤੀਆਂ ਪੰਨਿਆਂ ਨਾਲ ਜੜਿਤ ਮਹਿਲ। ਹਰੇਕ ਬੂਟੇ ਵਾਸਤੇ ਵੱਖ ਮਾਲੀ ਹੋਇਆ ਕਰਦਾ ਸੀ, ਜਿਹੜਾ ਫੁੱਲਾਂ ਪੱਤੀਆਂ ਨੂੰ ਖਰਗੋਸ਼ ਦੇ ਵਾਲਾਂ ਤੋਂ ਬਣੇ ਬੁਰਸ਼ ਨਾਲ ਸਾਫ਼ ਕਰਿਆ ਕਰਦਾ। ਲਿਖਿਆ ਮਿਲਦਾ ਹੈ ਕਿ ਪਿਓਨੀ ਨਾਮ ਦੇ ਬੂਟੇ ਨੂੰ ਸਜੀ ਧਜੀ ਮੁਟਿਆਰ ਇਸ਼ਨਾਨ ਕਰਵਾਏ ਤੇ ਸਰਦੀਆਂ ਵਿੱਚ ਆੜੂ ਦੇ ਬੂਟੇ ਨੂੰ ਪਤਲੇ ਜਿਸਮ ਦਾ ਪੀਲੇ ਚੋਲੇ ਵਾਲਾ ਸਾਧੂ ਪਾਣੀ ਦੇਵੇ। ਜਾਪਾਨ ਦੇ ਬਹੁਤ ਹਰਮਨ ਪਿਆਰੇ ਨਿਰਤ ਨਾਟਾਂ ਵਿੱਚੋਂ ਇੱਕ ਹਿਚੋਨੋਕੀ ਹੈ, ਜੋ ਅਸ਼ਿਕਾਂਗ ਯੁੱਗ ਵਿੱਚ ਸਿਰਜਿਆ ਗਿਆ। ਇਹ ਗਰੀਬੀ ਭੋਗ ਰਹੇ ਇੱਕ ਸ਼ਹਿਜ਼ਾਦੇ ਦੀ ਕਹਾਣੀ ਹੈ, ਜਿਹੜਾ ਬਾਲਣ ਨਾ ਹੋਣ ਕਰਕੇ ਸਰਦੀਆਂ ਵਿੱਚ ਥਰ-ਥਰ ਕੰਬ ਰਿਹਾ ਹੈ। ਇਹ ਸ਼ਹਿਜ਼ਾਦਾ ਹੋਰ ਕੋਈ ਨਹੀਂ, ਹੋਜ਼ੋ ਤੋਕੀਓਰੀ ਹੈ, ਸਾਡੀਆਂ ਕਹਾਣੀਆਂ ਵਿਚਲਾ ਪ੍ਰਸਿੱਧ ਨਾਇਕ ਹਾਰੂਨ ਰਸ਼ੀਦ।
ਉਹ ਨਿੱਘ ਵਾਸਤੇ ਆਪਣੇ ਬਹੁਤ ਪਿਆਰੇ ਬੂਟੇ ਕੱਟਦਾ ਹੈ। ਅੱਜ ਵੀ ਜਦ ਇਹ ਓਪੇਰਾ ਖੇਡਿਆ ਜਾਂਦਾ ਹੈ, ਟੋਕੀਓ ਦੇ ਦਰਸ਼ਕ ਹੰਝੂ ਨਹੀਂ ਰੋਕ ਸਕਦੇ। ਨਾਜ਼ੁਕ ਫੁੱਲਾਂ ਦੀਆਂ ਬਹਾਰਾਂ ਦੀ ਹਿਫਾਜ਼ਤ ਵਾਸਤੇ ਪੂਰੀ ਸਾਵਧਾਨੀ ਵਰਤੀ ਜਾਂਦੀ ਹੈ। ਤਾਂਗ ਸਲਤਨਤ ਦਾ ਬਾਦਸ਼ਾਹ ਹਿਊਨ ਸਾਂਗ ਆਪਣੇ ਬਾਗ ਦੇ ਰੁੱਖਾਂ ਨਾਲ ਸੋਨੇ ਦੀਆਂ ਟੱਲੀਆਂ ਬਣਵਾਇਆ ਕਰਦਾ ਸੀ ਤਾਂ ਕਿ ਪੰਛੀ ਉੱਡ ਜਾਣ। ਇਹ ਤਾਂ ਸੀ ਜਿਹੜਾ ਸੂਖਮ ਸੰਗੀਤ ਰਾਹੀਂ ਫੁੱਲਾਂ ਨੂੰ ਆਨੰਦਿਤ ਕਰਨ ਵਾਸਤੇ ਆਪਣੇ ਸੰਗੀਤਕਾਰਾਂ ਨਾਲ ਬਾਗ ਵਿੱਚ ਜਾਇਆ ਕਰਦਾ। ਇੱਕ ਫੱਟੀ ਗੱਡੀ ਪਈ ਹੈ ਜਿਸ ਬਾਰੇ ਰਵਾਇਤ ਦੱਸਦੀ ਹੈ ਯੋਸ਼ੀਸ਼ੂ ਸਾਡੀਆਂ ਕਹਾਣੀਆਂ ਦੇ ਨਾਇਕ ਨੇ ਤਿਆਰ ਕਰਵਾਈ ਸੀ। ਇੱਕ ਜਾਪਾਨੀ ਆਸ਼ਰਮ ਵਿੱਚ ਸਾਂਭੀ ਪਈ ਦੇਖੀ ਜਾ ਸਕਦੀ ਹੈ। ਇਹ ਤਖਤੀ ਕਿਸੇ ਅਦਭੁਤ ਆਲੂ ਬੁਖਾਰੇ ਦੇ ਦਰਖਤ ਨੂੰ ਬਚਾਉਣ ਲਈ ਲਿਖਵਾ ਕੇ ਗਡਵਾਈ ਸੀ। ਉਸ ਸਮੇਂ ਦੇ ਜੰਗੀ ਸੁਭਾਅ ਕਾਰਨ ਇਸ ਤਖਤੀ ਤੇ ਲਿਖਿਆ ਹੈ, ਜਿਹੜਾ ਇਸ ਰੁੱਖ ਦੀ ਟਾਹਣੀ ਕੱਟਣੀ ਚਾਹੇ ਪਹਿਲਾਂ ਆਪਣੀ ਉਂਗਲ ਕੱਟ ਕੇ ਇਸ ਦੀ ਜੜ੍ਹ ਵਿੱਚ ਰੱਖੇ। ਜਿਹੜਾ ਮੌਜ ਮੇਲਾ ਕਰਦਿਆਂ ਫੁੱਲਾਂ ਦਾ ਨਾਸ ਮਾਰਦੇ ਹਨ ਤੇ ਆਰਟ ਦੀਆਂ ਵਸਤਾਂ ਦੀ ਭੰਨ ਤੋੜ ਕਰਦੇ ਹਨ, ਉਹਨਾਂ ਵਾਸਤੇ ਕੀ ਅੱਜਕੱਲ੍ਹ ਕੋਈ ਅਜਿਹਾ ਕਾਨੂੰਨ ਬਣ ਸਕਦਾ ਹੈ? ਗਮਲਿਆਂ ਵਿੱਚ ਲੱਗੇ ਬੂਟਿਆਂ ਬਾਰੇ ਸੋਚਦਿਆਂ ਮਹਿਸੂਸ ਹੁੰਦਾ ਹੈ ਕਿ ਇਹ ਵੀ ਆਦਮੀ ਦੀ ਸੁਆਰਥੀ ਕਰਤੂਤ ਹੈ। ਬੂਟਿਆਂ ਨੂੰ ਉਹਨਾਂ ਦੇ ਘਰਾਂ ਤੋਂ ਵਿਛੋੜ ਕੇ ਉਹਨਾਂ ਨੂੰ ਅਜੀਬ ਥਾਵਾਂ ਤੇ ਖਿੜਨ ਲਈ ਮਜਬੂਰ ਕਿਉਂ ਕਰੀਏ? ਕੀ ਇਹ ਇਸੇ ਤਰ੍ਹਾਂ ਨਹੀਂ ਜਿਵੇਂ ਪੰਛੀਆਂ ਨੂੰ ਫੜ ਕੇ ਪਿੰਜਰੇ ਵਿੱਚ ਬੰਦ ਕਰੀਏ, ਫਿਰ ਕਹੀਏ ਗੀਤ ਗਾਓ, ਚਹਿਚਹਾਓ? ਜਿਹੜੇ ਦੁਰਲੱਭ ਬੂਟੇ ਤੁਸੀਂ ਗਮਲਿਆਂ ਵਿੱਚ ਆਪਣੀ ਛੱਤ ਹੇਠ ਰੱਖੇ ਹਨ, ਆਪਣਾ ਦੱਖਣੀ ਅਸਮਾਨ ਦੇਖਣ ਬਗੈਰ ਕੀ ਉਹਨਾਂ ਦਾ ਦਮ ਨਹੀਂ ਘੁੱਟਦਾ ਹੋਣਾ? ਫੁੱਲਾਂ ਦਾ ਅਸਲ ਆਸ਼ਿਕ ਉਹ ਹੈ ਜਿਹੜਾ ਤਾਓ ਯੁਆਨ ਮਿੰਗ ਵਾਂਗ ਉਹਨਾਂ ਨੂੰ ਮਿਲਣ ਉਹਨਾਂ ਦੇ ਆਪਣੇ ਘਰਾਂ ਵਿੱਚ ਜਾਵੇ। ਟੁੱਟੀ ਭੱਜੀ ਬਾਂਸਾਂ ਦੀ ਵਾੜ ਨੇੜੇ ਬੈਠ ਕੇ ਉਹ ਗੁਲਦਾਊਦੀ ਨਾਲ ਗੱਲਾਂ ਕਰਿਆ ਕਰਦਾ। ਪੱਛਮੀ ਝੀਲ ਕਿਨਾਰੇ ਤਾਰਿਆਂ ਜੜੇ ਅਸਮਾਨ ਹੇਠ ਲਿਨ ਹੋ ਚਿੰਗ ਆਲੂ ਬੁਖਾਰਿਆਂ ਦੀ ਰਹੱਸਮਈ ਸੁਗੰਧੀ ਵਿੱਚ ਘੁੰਮੀ ਜਾਂਦਾ। ਚੋ ਮੋ ਸ਼ੀਓ ਝੀਲ ਕਿਨਾਰੇ ਆਪਣੀ ਕਿਸ਼ਤੀ ਵਿੱਚ ਸੌਂ ਜਾਇਆ ਕਰਦਾ ਤਾਂ ਕਿ ਉਸ ਨੂੰ ਉਹੀ ਸੁਪਨੇ ਆਉਣ ਜਿਹੜੇ ਕੰਵਲ ਫੁੱਲਾਂ ਨੂੰ ਆਉਂਦੇ ਹਨ। ਨਾਰਾ ਸਲਤਨਤ ਦੀ ਸਾਡੀ ਸਭ ਤੋਂ ਪ੍ਰਸਿੱਧ ਸ਼ਾਹਜ਼ਾਦੀ ਕੋਮੀਓ ਇਸੇ ਅਨੁਭਵ ਨਾਲ ਗਾਇਆ ਕਰਦੀ, ਤੋੜਾਂ ਕੁਮਲਾ ਜਾਣ, ਸ਼ੂਹਾਂ ਜੂਠੇ ਹੋ ਜਾਣ, ਹੇ ਭੂਤਕਾਲ ਦੇ ਬੁੱਧ, ਹੇ ਵਰਤਮਾਨ ਬੁੱਧ, ਹੇ ਭਵਿੱਖਾਂ ਦੇ ਬੁੱਧ, ਸੰਸਾਰ ਦੇ ਬਾਗਾਂ ਵਿੱਚ ਖਿੜੇ ਖਿੜਾਏ ਸਾਰੇ ਫੁੱਲ ਮੈਂ ਇਸੇ ਤਰ੍ਹਾਂ ਆਪਦੇ ਚਰਨਾਂ ਵਿੱਚ ਭੇਟ ਕਰਦੀ ਹਾਂ, ਮਨਜ਼ੂਰ ਕਰੋ ਮਹਾਰਾਜ। ਕਿਤੇ ਭਾਵੁਕ ਵੀ ਨਾ ਹੋ ਜਾਈਏ ਬਹੁਤੇ, ਅਯਾਸ਼ ਘੱਟ ਤੇ ਸ਼ਾਨਦਾਰ ਵਧੀਕ। ਲਾਓਜ਼ੂ ਨੇ ਕਿਹਾ ਸੀ, ਜ਼ਮੀਨ ਅਸਮਾਨ ਬੇਰਹਿਮ ਹਨ। ਕੋਬੋ ਦੇਸ਼ ਨੇ ਕਿਹਾ, ਵਗ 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 ਮੇਰੀ ਜਿੰਦੜੀਏ, ਮਰ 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 ਮੇਰੀ ਜਿੰਦੜੀਏ। ਸਭ ਦੇ ਲੇਖਾਂ ਵਿੱਚ ਇਹੋ ਧੁਰੋਂ ਲਿਖਿਆ ਆਇਆ, ਜਿਸ ਪਾਸੇ ਮਰਜ਼ੀ ਗਰਦਨ ਘੁਮਾ ਲਓ, ਬਰਬਾਦੀ ਹੀ ਬਰਬਾਦੀ, ਹੇਠ ਉੱਪਰ ਅੱਗੇ ਪਿੱਛੇ ਸੱਜੇ ਖੱਬੇ ਹਰ ਥਾਂ। ਕੋਈ ਚੀਜ਼ ਥਿਰ ਹੈ ਤਾਂ ਤਬਦੀਲੀ। ਜੀਵਨ ਦਾ ਜਿਵੇਂ ਕਰਦੇ ਹਾਂ, ਮੌਤ ਦਾ ਸਵਾਗਤ ਕਿਉਂ ਨਹੀਂ ਕਰਦੇ? ਇੱਕੋ ਚੀਜ਼ ਦੇ ਦੋ ਹਿੱਸੇ ਤਾਂ ਹਨ ਇਹ ਬ੍ਰਹਮਾ ਦੇ ਦਿਨ ਤੇ ਰਾਤ। ਪੁਰਾਣੇ ਦੀ ਟੁੱਟ ਭੱਜ ਵਿੱਚੋਂ ਨਵੇਂ ਦਾ ਜਨਮ ਸੰਭਵ ਹੈ। ਦਇਆ ਦੀ ਦੇਵੀ ਨਿਰੰਤਰ ਮੌਤ ਦੇ ਕਈ ਨਾਮ ਰੱਖ ਰੱਖ ਅਸੀਂ ਇਸ ਨੂੰ ਪੂਜਿਆ, ਜਿਹੜਾ ਮਹਾਕਾਲ ਸਰਬੱਤ ਨੂੰ ਨਿਗਲ ਜਾਏਗਾ।
ਗੈਬੂਰ ਨੇ ਅਗਨੀ ਸਾਹਮਣੇ ਉਸੇ ਦਾ ਸਵਾਗਤ ਕੀਤਾ ਸੀ। ਤਲਵਾਰ ਦੀ ਰੂਹ ਬਰਫ਼ ਵਰਗੀ ਸ਼ੁੱਧ ਸ਼ਕਤੀ ਨੂੰ ਸ਼ਿੰਟੋ ਜਾਪਾਨ ਅੱਜ ਤੱਕ ਮੂਧੇ ਮੂੰਹ ਲੇਟ ਕੇ ਪ੍ਰਣਾਮ ਕਰਦਾ ਹੈ। ਅਦਭੁਤ ਅਗਨੀ ਸਾਡੀ ਕਮਜ਼ੋਰੀ ਨਿਗਲ ਲੈਂਦੀ ਹੈ। ਤਲਵਾਰ ਦੀ ਤੇਜ਼ ਧਾਰ ਇੱਛਾਵਾਂ ਦਾ ਬੰਧਨ ਕੱਟ ਦਿੰਦੀ ਹੈ। ਸਾਡੀ ਸੁਆਹ ਵਿੱਚੋਂ ਅਮਰ ਉਮੀਦ ਦਾ ਫੀਨਿਕਸ ਪ੍ਰਕਾਸ਼ਵਾਨ ਹੋਇਆ ਕਰਦਾ ਹੈ। ਮੁਕਤੀ ਵਿੱਚੋਂ ਮਰਦਾਨਗੀ ਦਾ ਦੈਵੀ ਪ੍ਰਕਾਸ਼ ਪੈਦਾ ਹੁੰਦਾ ਹੈ। ਇਸ ਨਾਲ ਜੇ ਨਵੇਂ ਸੰਸਾਰ ਦਾ ਨਿਰਮਾਣ ਹੋ ਸਕਦਾ ਹੈ, ਫਿਰ ਫੁੱਲਾਂ ਨੂੰ ਖਤਮ ਨਾ ਕਰ ਦਈਏ। ਜਦੋਂ ਹੁਸਨਲ ਚਿਰਾਗ ਸਾਹਮਣੇ ਬਲੀ ਦੇਣੀ ਹੋਵੇ, ਉਦੋਂ ਫੁੱਲ ਆਪਣੇ ਨਾਲ ਲਿਜਾਂਦੇ ਹਾਂ। ਪਵਿੱਤਰਤਾ ਅਤੇ ਸਾਦਗੀ ਨੂੰ ਸਮਰਪਣ ਹੋ ਕੇ ਉੱਚਤਮ ਮੰਜ਼ਲ ਹਾਸਲ ਹੋ ਸਕਦੀ ਹੈ। ਫੁੱਲਾਂ ਦਾ ਪੰਥ ਸਾਜ਼ਣ ਵੇਲੇ ਚਾਹ ਉਸਤਾਦਾਂ ਨੇ ਇਹੋ ਜਿਹਾ ਤਰਕ ਪੇਸ਼ ਕੀਤਾ ਸੀ। ਜਿਹੜਾ ਸਾਡੇ ਚਾਹ ਉਸਤਾਦਾਂ ਅਤੇ ਮਾਲੀਆਂ ਤੋਂ ਵਾਕਿਫ ਹੈ, ਉਹ ਜਾਣਦਾ ਹੈ ਕਿ ਫੁੱਲਾਂ ਦੀ ਅਰਾਧਨਾ ਧਰਮ ਹੈ। ਉਹ ਮਨਮਰਜ਼ੀ ਨਾਲ ਫੁੱਲ ਨਹੀਂ ਤੋੜਦੇ, ਹਰੇਕ ਟਾਹਣੀ ਨੂੰ ਨੀਝ ਲਾ ਕੇ ਦੇਖਦੇ ਹਨ, ਉਸ ਅੱਖ ਨਾਲ ਜਿਹੜੀ ਆਰਟ ਦੀ ਜੁਗਲਬੰਦੀ ਤੋਂ ਵਾਕਿਫ ਹੈ। ਲੋੜ ਤੋਂ ਵਧੀਕ ਕੋਈ ਟਾਹਣੀ ਕੱਟੀ ਜਾਵੇ, ਉਹ ਸ਼ਰਮਸਾਰ ਹੋਇਆ ਕਰਦੇ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਫੁੱਲਾਂ ਨਾਲ ਉਹ ਪੱਤਿਆਂ ਦਾ ਸੰਯੋਗ ਜੋੜੀ ਰੱਖਦੇ, ਕਿਉਂਕਿ ਉਹਨਾਂ ਦਾ ਕੰਮ ਬੂਟੇ ਦੀ ਪੂਰਨ ਸੁੰਦਰਤਾ ਪੇਸ਼ ਕਰਨਾ ਹੋਇਆ ਕਰਦਾ ਸੀ। ਇਸ ਪੱਖੋਂ ਹੋਰਨਾਂ ਪੱਖਾਂ ਤੋਂ ਵੀ ਉਹਨਾਂ ਦਾ ਤਰੀਕਾ ਪੱਛਮੀ ਦੇਸ਼ਾਂ ਤੋਂ ਵੱਖਰਾ ਹੁੰਦਾ। ਉਹ ਸਾਨੂੰ ਟਾਹਣੀ ਤੇ ਲੱਗਾ ਕੇਵਲ ਫੁੱਲ ਦੇਖਣ ਦੀ ਆਦਤ ਪੈ ਗਈ ਹੈ। ਸਰੀਰ ਬਿਨਾਂ ਸਿਰ। ਵੱਖ-ਵੱਖ ਕਿਸਮਾਂ ਦੇ ਫੁੱਲ ਇੱਕੋ ਸਰਾਹੀ ਉੱਪਰ ਟੰਗੇ ਹੋਏ। ਚਾਹ ਉਸਤਾਦ ਜਦੋਂ ਸੰਤੁਸ਼ਟ ਹੋ ਜਾਏ ਕਿ ਫੁੱਲ ਦੀ ਸਜਾਵਟ ਠੀਕ ਹੈ, ਤਦ ਉਹ ਇਸ ਨੂੰ ਤੋਕੋਨੋਮਾ ਉੱਪਰ ਰੱਖ ਦੇਵੇਗਾ, ਜਾਪਾਨੀ ਕਮਰੇ ਵਿੱਚ ਸਭ ਤੋਂ ਸਨਮਾਨਿਤ ਕੇਂਦਰੀ ਥਾਂ। ਕੋਈ ਹੋਰ ਅਜਿਹੀ ਵਸਤ ਇਸ ਦੇ ਨੇੜੇ ਨਹੀਂ ਰੱਖੀ ਜਾਏਗੀ ਜਿਹੜੀ ਇਸ ਦੇ ਪ੍ਰਭਾਵ ਵਿੱਚ ਵਿਘਨ ਪਾਏ, ਪੇਂਟਿੰਗ ਵੀ ਨਹੀਂ। ਜੇ ਕਿਸੇ ਵਜ੍ਹਾ ਕਰਕੇ ਪੇਂਟਿੰਗ ਨਾਲ ਸੌਂਦਰਯ ਬੋਧ ਵਿੱਚ ਵਾਧਾ ਹੋਵੇ, ਫਿਰ ਹੋਰ ਗੱਲ ਹੈ। ਗੱਦੀ ਨਸ਼ੀਨ ਸ਼ਾਹਜ਼ਾਦੇ ਵਾਂਗ ਇਹ ਬਿਰਾਜਮਾਨ ਹੋਵੇਗਾ। ਮਹਿਮਾਨ ਵਿਦਿਆਰਥੀ ਕਮਰੇ ਅੰਦਰ ਆਉਣ ਸਾਰ ਪਹਿਲਾਂ ਦੂਰੇ ਝੁਕ ਕੇ ਇਸ ਨੂੰ ਪ੍ਰਣਾਮ ਕਰਨਗੇ, ਫਿਰ ਮੇਜ਼ਬਾਨ ਨੂੰ ਮਿਲਣਗੇ। ਸਿਖਾਂਦਰੂਆਂ ਦੀ ਅਗਵਾਈ ਨਸੀਹਤ ਵਾਸਤੇ ਮੂਲ ਪ੍ਰਤੀ ਦੀਆਂ ਡਰਾਇੰਗਾਂ ਤਿਆਰ ਕਰਵਾ ਕੇ ਵੰਡੀਆਂ ਜਾਂਦੀਆਂ ਹਨ। ਇਸ ਵਿਸ਼ੇ ਉੱਪਰ ਲਿਟਰੇਚਰ ਬੰਡਲਾਂ ਦੇ ਬੰਡਲ। ਕੁਮਲਾ ਜਾਣ ਤੇ ਉਸਤਾਦ ਸਹਿਜ ਨਾਲ ਇਸ ਨੂੰ ਦਰਿਆ ਵਿੱਚ ਜਲ ਪ੍ਰਵਾਹ ਕਰ ਦਿੰਦਾ ਹੈ ਜਾਂ ਫਿਰ ਸਾਵਧਾਨੀ ਨਾਲ ਜ਼ਮੀਨ ਵਿੱਚ ਦਫਨ ਕਰਦਾ ਹੈ। ਫੁੱਲ ਦੀ ਯਾਦਗਾਰ ਵਜੋਂ ਕਦੀ-ਕਦੀ ਤਾਂ ਕੋਈ ਇਮਾਰਤ ਵੀ ਤਾਮੀਰ ਕਰ ਦਿੱਤੀ ਜਾਂਦੀ ਹੈ। ਫੁੱਲਾਂ ਦੀ ਸਜਾਵਟ ਦੇ ਆਰਟ ਦਾ ਜਨਮ 15ਵੀਂ ਸਦੀ ਵਿੱਚ ਚਾਹਵਾਦ ਦੇ ਜਨਮ ਨਾਲ ਹੀ ਸ਼ੁਰੂ ਹੋਇਆ ਲੱਗਦਾ ਹੈ। ਸਾਖੀਆਂ ਅਨੁਸਾਰ ਪਹਿਲੀ ਵਾਰ ਫੁੱਲਾਂ ਦੀ ਸਜਾਵਟ ਦਾ ਰਿਵਾਜ ਪੁਰਾਤਨ ਬੌਧ ਸਾਧੂਆਂ ਨੇ ਪਾਇਆ ਸੀ। ਸਾਰੀਆਂ ਜੀਵੰਤ ਚੀਜ਼ਾਂ ਨੂੰ ਪਿਆਰ ਕਰਨ ਵਾਲੇ ਇਕਾਂਤਵਾਸੀ ਸਾਧੂ ਝੱਖੜ ਹਨੇਰੀ ਨਾਲ ਟੁੱਟੇ ਫੁੱਲਾਂ ਨੂੰ ਚੁਗ ਕੇ ਪਾਣੀ ਨਾਲ ਭਰੇ ਕਟੋਰਿਆਂ ਉੱਪਰ ਤੈਰਾ ਦਿੰਦੇ। ਕਹਿੰਦੇ ਨੇ ਮਹਾਨ ਪੇਂਟਰ ਅਤੇ ਆਸ਼ੀਕਾਗਾ ਯੋਸ਼ੀਮਾਸਾ ਬਾਦਸ਼ਾਹ ਦੇ ਦਰਬਾਰ ਦਾ ਵਜ਼ੀਰ ਸੁਆਮੀ ਪਹਿਲਾ ਮਹਾਂਪੁਰਖ ਸੀ ਜਿਸ ਨੇ ਇਸ ਰਿਵਾਜ ਨੂੰ ਪ੍ਰਚਲਿਤ ਕੀਤਾ।
ਚਾਹ ਉਸਤਾਦ ਜ਼ੂਕੋ ਉਸ ਦਾ ਚੇਲਾ ਸੀ। ਸੋਨੋ ਵੀ, ਜਿਸ ਨੇ ਈਕੇ ਨੋਬੋ ਪ੍ਰਣਾਲੀ ਦੀ ਨੀਂਹ ਰੱਖੀ, ਸੇਨੋ ਫੁੱਲਾਂ ਦੇ ਜਹਾਨ ਦਾ ਤੇ ਕਾਨੋਸ ਚਿੱਤਰਕਾਰੀ ਦੀ ਦੁਨੀਆ ਦੇ ਮਾਲਕ ਸਨ। 16ਵੀਂ ਸਦੀ ਦੇ ਅਖੀਰ ਵਿੱਚ ਰਿਕਿਊ ਅਤੇ ਉਸਦੇ ਵਾਰਸਾਂ ਦੀ ਸਲਤਨਤ ਵੇਲੇ ਫੁੱਲਾਂ ਦੀ ਸੱਜਾ ਧੱਜਾ ਜੋਬਨ ਤੇ ਪੁੱਜੀ। ਰਿਕਿਊ ਦੇ ਪ੍ਰਸਿੱਧ ਵਾਰਸ ਓਟਾਵੁਰਾਕਾ, ਫਰੂਕਾ ਉਰੀਬੇ, ਕੋਈਸੋ ਕੋਬੋਰੀ, ਇਨਸ਼ੂ ਅਤੇ ਕਤਾਗਿਰੀ ਸਕੇਸ਼ੂ ਦੇ ਫੁੱਲਾਂ ਦੀ ਸਜਾਵਟ ਦੇ ਨਵੇਂ-ਨਵੇਂ ਨਮੂਨਿਆਂ ਲਈ ਮੁਕਾਬਲੇ ਹੁੰਦੇ। ਇੱਥੇ ਇਹ ਗੱਲ ਧਿਆਨ ਵਿੱਚ ਰੱਖਣ ਵਾਲੀ ਹੈ ਕਿ ਚਾਹ ਉਸਤਾਦਾਂ ਵੱਲੋਂ ਕੀਤੀ ਜਾਂਦੀ ਪੁਸ਼ਪ ਪੂਜਾ ਉਹਨਾਂ ਦੇ ਨਿੱਜੀ ਸੌਂਦਰਯ ਬੋਧ ਅਤੇ ਸੁਹਜ ਸੁਆਦ ਦਾ ਸਿੱਟਾ ਸੀ, ਨਾ ਕਿ ਕੋਈ ਨਵਾਂ ਧਰਮ। ਚਾਹ ਖਾਨੇ ਵਿੱਚ ਨਿਭਾਈ ਜਾ ਰਹੀ ਰਸਮ ਵਾਸਤੇ ਜਿਵੇਂ ਆਰਟ ਦੇ ਕਈ ਸਾਧਨ ਵਰਤੋਂ ਵਿੱਚ ਆਉਂਦੇ ਹਨ, ਫੁੱਲਾਂ ਦੀ ਸਜਾਵਟ ਵੀ ਉਹਨਾਂ ਵਿੱਚੋਂ ਇੱਕ ਹੁੰਦੀ। ਇਹ ਨਹੀਂ ਕਿ ਫੁੱਲਾਂ ਦੀ ਸਜਾਵਟ ਹੀ ਮਨੋਰਥ ਹੋਵੇ। ਸੈਕੀਸ਼ੂ ਨੇ ਹੁਕਮ ਦਿੱਤਾ ਕਿ ਜਦੋਂ ਬਾਗਾਂ ਵਿੱਚ ਬਰਫ਼ ਵਿਛੀ ਪਈ ਹੋਵੇ, ਉਦੋਂ ਆਲੂ ਬੁਖਾਰੇ ਦੇ ਸਫੇਦ ਫੁੱਲਾਂ ਦੀ ਵਰਤੋਂ ਕਰਨੀ ਮਨ੍ਹਾ ਹੈ। ਜਿਹੜੇ ਫੁੱਲ ਰੌਲਾ ਪਾਉਂਦੇ ਹਨ, ਚਾਹ ਖਾਨੇ ਵਿੱਚ ਉਹਨਾਂ ਦੇ ਦਾਖਲੇ ਤੇ ਪਾਬੰਦੀ ਲਾਈ। ਚਾਹ ਉਸਤਾਦ ਨੇ ਜਦੋਂ ਫੁੱਲਾਂ ਦੀ ਸਜਾਵਟ ਮੁਕੰਮਲ ਕਰ ਦਿੱਤੀ, ਉਸ ਪਿੱਛੋਂ ਕੋਈ ਫੁੱਲ ਇੱਧਰ-ਉੱਧਰ ਨਹੀਂ ਸਰਕਾਇਆ ਜਾਏਗਾ, ਕਿਉਂਕਿ ਇਸ ਨਾਲ ਸੌਂਦਰਯ ਦਾ ਸਾਰਾ ਤਵਾਜ਼ਨ ਵਿਗੜ ਜਾਏਗਾ, ਸਾਰੀ ਮਿਹਨਤ ਬੇਕਾਰ ਹੋ ਜਾਵੇਗੀ। 17ਵੀਂ ਸਦੀ ਦੇ ਮੱਧ ਵਿੱਚ ਜਿਉਂ-ਜਿਉਂ ਉਸਤਾਦ ਮਾਲੀਆਂ ਦੀ ਕਦਰ ਵਧੀ, ਫੁੱਲਾਂ ਦੀ ਸਜਾਵਟ ਦਾ ਦੌਰ ਸੁਤੰਤਰ ਸ਼ੁਰੂ ਹੋ ਗਿਆ। ਇਸ ਉੱਪਰੋਂ ਚਾਹਖਾਨੇ ਦੇ ਰਹਿਤਨਾਮੇ ਦੀ ਬੰਦਿਸ਼ ਚੁੱਕੀ ਗਈ। ਬਸ ਫੁੱਲਦਾਨ ਜੋ ਨਿਯਮਾਵਲੀ ਲਾਗੂ ਕਰੇਗਾ, ਮੰਨੀ ਜਾਏਗੀ। ਇਸ ਨਾਲ ਨਵੇਂ ਸੰਕਲਪ, ਨਵੇਂ ਵਿਧੀ ਵਿਧਾਨ ਪ੍ਰਚਲਿਤ ਹੋ ਗਏ, ਫੁੱਲਾਂ ਦੀਆਂ ਟਕਸਾਲਾਂ ਸਥਾਪਿਤ ਹੋ ਗਈਆਂ। ਪਿਛਲੀ ਸਦੀ ਦੇ ਅੱਧ ਵਿਚਕਾਰ ਇੱਕ ਲੇਖਕ ਨੇ ਫੁੱਲਾਂ ਦੀ ਸਜਾਵਟ ਦੀਆਂ 100 ਤੋਂ ਵਧੇਕ ਟਕਸਾਲਾਂ ਲੱਭ ਲਈਆਂ ਸਨ। ਇਹਨਾਂ ਨੂੰ ਦੋ ਮੁੱਖ ਧਾਰਾਵਾਂ ਵਿੱਚ ਵੰਡਿਆ ਜਾ ਸਕਦਾ ਹੈ, ਰੂਪਵਾਦੀ ਅਤੇ ਪ੍ਰਕਿਰਤੀਵਾਦੀ। ਇਕੇਨੋਬੋ ਦੀ ਅਗਵਾਈ ਵਿੱਚ ਰੂਪਵਾਦੀਆਂ ਨੇ ਸਨਾਤਨੀ ਆਦਰਸ਼ਵਾਦ ਵੱਲ ਰੁਖ ਕੀਤਾ, ਜਿਸ ਵਿੱਚੋਂ ਕਾਨੋ ਵਿਦਵਾਨ ਪੈਦਾ ਹੋਏ। ਇਸ ਟਕਸਾਲ ਦੇ ਪੁਰਾਣੇ ਉਸਤਾਦਾਂ ਦਾ ਸਾਡੇ ਕੋਲ ਰਿਕਾਰਡ ਹੈ। ਇਸ ਵਿੱਚੋਂ ਸ਼ਾਸ਼ੇਸ਼ੂ ਅਤੇ ਸੁਨੇਨੋਬੂ ਚਿੱਤਰਕਾਰਾਂ ਦੀਆਂ ਪੇਂਟਿੰਗਸ ਬਣੀਆਂ, ਜਿਵੇਂ ਕਿ ਨਾਮ ਤੋਂ ਸਪਸ਼ਟ ਹੈ। ਦੂਜੇ ਪਾਸੇ ਪ੍ਰਕਿਰਤੀਵਾਦੀਆਂ ਦੀ ਟਕਸਾਲ ਨੇ ਕੁਦਰਤ ਨੂੰ ਆਪਣਾ ਮਾਡਲ ਮੰਨਿਆ, ਇਹੋ ਜਿਹੇ ਬਦਲਾਓ ਕਰ ਲਏ ਜਿਹੜੇ ਕਲਾਤਮਕ ਏਕਤਾ ਪ੍ਰਗਟ ਕਰਨ ਲਈ ਪ੍ਰੇਰਕ ਹੋਣ। ਇਹਨਾਂ ਦੀਆਂ ਕਿਰਤਾਂ ਵਿੱਚੋਂ ਉਕੀਓ ਅਤੇ ਸੀਜ਼ੋ ਟਕਸਾਲ ਦੀਆਂ ਤਸਵੀਰਾਂ ਦੀ ਕਲਾ ਧੜਕਦੀ ਹੈ। ਜੇ ਸਮਾਂ ਹੋਵੇ, ਇਸ ਕਾਲ ਦੇ ਉਸਤਾਦਾਂ ਵੱਲੋਂ ਘੜੇ ਫੁੱਲਾਂ ਦੀ ਸਜਾਵਟ ਦੇ ਨਿਯਮਾਂ ਤਰੀਕਿਆਂ ਬਾਰੇ ਵਿਸਥਾਰ ਨਾਲ ਜਾਣਿਆ ਜਾ ਸਕਦਾ ਹੈ, ਜਿਸ ਤੋਂ ਪਤਾ ਲੱਗੇਗਾ ਕਿ ਤਾਕੂਗਾਵਾ ਸਜਾਵਟ ਦੇ ਇਹ ਬੁਨਿਆਦੀ ਸਿਧਾਂਤ ਹਨ। ਉਹ ਤਿੰਨ ਤੱਤਾਂ ਦਾ ਜ਼ਿਕਰ ਕਰਦੇ ਹਨ: ਉੱਤਮ ਤੱਤ ਆਕਾਸ਼, ਮੱਧ ਤੱਤ ਧਰਤੀ, ਅੰਨ੍ਹੇ ਜਾਂ ਗੌਣ ਤੱਤ ਮਨੁੱਖ। ਫੁੱਲਾਂ ਦੀ ਸਜਾਵਟ ਜੇ ਇਹਨਾਂ ਤਿੰਨਾਂ ਤੱਤਾਂ ਨੂੰ ਪ੍ਰਗਟ ਕਰਨ ਦੇ ਸਮਰੱਥ ਨਹੀਂ, ਤਦ ਬੰਜਰ ਹੈ, ਮੁਰਦਾ ਹੈ। ਉਹਨਾਂ ਨੇ ਫੁੱਲਾਂ ਦੀ ਸਜਾਵਟ ਦੇ ਤਿੰਨ ਪੱਖਾਂ ਦੀ ਅਹਿਮੀਅਤ ਨੂੰ ਵੀ ਧਿਆਨ ਵਿੱਚ ਰੱਖਿਆ: ਰਸਮੀ, ਅਰਧ ਰਸਮੀ ਤੇ ਗੈਰ ਰਸਮੀ। ਰਸਮੀ ਸ਼ੈਲੀ ਡਰਾਇੰਗ ਰੂਮ ਵਾਸਤੇ ਹੈ, ਜਿੱਥੇ ਫੁੱਲਾਂ ਨੂੰ ਸ਼ਾਨਦਾਰ ਵਸਤਰਾਂ ਵਿੱਚ ਸਜਾਇਆ ਗਿਆ ਹੋਵੇ। ਦੂਜੇ ਅਰਧ ਰਸਮੀ ਵਿੱਚ ਦੁਪਹਿਰੇ ਪਹਿਨੇ ਜਾਣ ਵਾਲੇ ਸੋਹਣੇ ਲਿਬਾਸ ਵਿੱਚ ਤੇ ਤੀਜੇ ਗੈਰ ਰਸਮੀ ਸੌਣ ਵਾਲੇ ਕਮਰੇ ਵਿੱਚ ਕੀਤੀ ਰੋਮਾਂਟਿਕ ਸਜਾਵਟ।
ਸਾਡਾ ਨਿੱਜੀ ਸਰੋਕਾਰ ਮਾਲੀਆਂ ਨਾਲ ਨਹੀਂ, ਫੁੱਲਾਂ ਦੇ ਕਲਾ ਪ੍ਰਬੰਧਕ ਚਾਹ ਉਸਤਾਦਾਂ ਨਾਲ ਹੈ। ਫੁੱਲਾਂ ਦੀ ਸਜਾਵਟ ਉਹ ਕਲਾ ਹੈ ਜਿਹੜੀ ਸਾਡਾ ਸਬੰਧ ਜੀਵਨ ਨਾਲ ਜੋੜਦੀ ਹੈ। ਇਸ ਨੂੰ ਕੁਦਰਤੀ ਟਕਸਾਲ ਕਿਹਾ ਜਾ ਸਕਦਾ ਹੈ, ਜੋ ਰੂਪਵਾਦੀ ਟਕਸਾਲ ਤੋਂ ਇੱਕਦਮ ਭਿੰਨ ਹੈ। ਚਾਹ ਉਸਤਾਦ ਫੁੱਲ ਚੁਣਦਾ ਹੈ। ਇਸ ਚੋਣ ਬਾਅਦ ਉਸ ਦਾ ਕੰਮ ਖਤਮ। ਹੁਣ ਫੁੱਲ ਆਪਣੀ ਕਥਾ ਆਪ ਸੁਣਾਉਣ। ਸ਼ਾਮੀਂ ਚਾਹ ਖਾਨੇ ਅੰਦਰ ਦਾਖਲ ਹੁੰਦਿਆਂ ਹੋ ਸਕਦਾ ਹੈ ਤੁਹਾਨੂੰ ਜੰਗਲੀ ਚੈਰੀ ਖਿੱਲਰੀ ਹੋਈ ਦਿਸੇ ਤੇ ਨਾਲ ਹੀ ਦਿਸਣ ਚਮੇਲੀ ਦੀਆਂ ਕਲੀਆਂ। ਅਲਵਿਦਾ ਆਖਦੀ ਹੋਈ ਸਰਦੀ ਦੀ ਅਤੇ ਖੁਸ਼ਾਮਦੀਦ ਕਹਿੰਦੀ ਬਸੰਤ ਦੀ ਗੂੰਜ ਹੈ ਇਹ। ਗਰਮੀ ਦੇ ਤਪਦੇ ਦਿਨ ਜੇ ਤਿੜਕੀ ਦੁਪਹਿਰੇ ਤੁਸੀਂ ਕਿਸੇ ਚਾਹ ਖਾਨੇ ਜਾਓ, ਕਿਸੇ ਹਨੇਰੀ ਕੌਨਸ ਵਿੱਚ ਗਮਲੇ ਵਿੱਚ ਝੂਲਦੀ ਲਿੱਲੀ ਦੇਖੋ, ਇਸ ਵਿੱਚੋਂ ਚੋਂਦੀਆਂ ਤਰੇਲ ਬੂੰਦਾਂ ਜੀਵਨ ਦੀ ਮੂਰਖਤਾ ਉੱਪਰ ਨਿਰੰਤਰ ਹੱਸ ਰਹੀਆਂ ਹਨ। ਇਕੱਲਾ ਇਕੱਲਾ ਗੀਤ ਗਾਉਂਦਾ ਫੁੱਲ ਵੀ ਵਧੀਆ, ਪਰ ਪੇਂਟਿੰਗ ਅਤੇ ਬੁੱਤ ਤਰਾਸ਼ੀ ਦਾ ਸੰਗੀਤ ਆਰਕੈਸਟਰਾ ਬਣੇ ਹੋਰ ਦਿਲਕਸ਼ ਹੋ ਜਾਂਦਾ ਹੈ। ਸੈਕੀਸ਼ੂ ਨੇ ਇੱਕ ਵਾਰ ਗੋਦਾਮ ਦੇ ਪੱਧਰ ਫਰਸ਼ ਉੱਪਰ ਕੁਝ ਬੂਟੇ ਇਉਂ ਰੱਖ ਦਿੱਤੇ ਜਿਵੇਂ ਝੀਲ ਜਾਂ ਦਲਦਲ ਉੱਪਰ ਹਰਿਆਵਲ ਤੈਰਦੀ ਹੋਵੇ। ਕੰਧ ਉੱਪਰ ਸੁਆਮੀ ਦੀ ਉੱਡਦੇ ਹੰਸਾਂ ਦੀ ਪੇਂਟਿੰਗ ਲਟਕਾ ਦਿੱਤੀ। ਅਗਲਾ ਚਾਹ ਉਸਤਾਦ ਸ਼ੋਹਾ ਆਇਆ। ਉਸਨੇ ਕਾਂਸੀ ਦਾ ਧੂਪ ਬਰਤਨ ਮਛੇਰੇ ਦੀ ਝੋਪੜੀ ਵਰਗਾ ਬਣਾ ਕੇ ਸਮੁੰਦਰ ਦੇ ਕਿਨਾਰੇ ਤੇ ਫੁੱਲਾਂ ਤੇ ਜੰਗਲੀ ਫੁੱਲਾਂ ਸੰਗ ਟਿਕਾ ਦਿੱਤਾ। ਨਾਲ ਟੰਗ ਦਿੱਤੀ ਕਵਿਤਾ ਜਿਸ ਵਿੱਚ ਵਿਛੋੜੇ ਦਾ ਸੌਂਦਰਯ ਸੀ। ਇੱਕ ਮਹਿਮਾਨ ਨੇ ਦੇਖਿਆ, ਸਾਰੀ ਕਲਾਕ੍ਰਿਤੀ ਵਿੱਚ ਵਿਦਾ ਹੁੰਦੀ ਪਤਝੜ ਮੈਂ ਅੱਖੀਂ ਦੇਖ ਲਈ। ਫੁੱਲਾਂ ਦੀਆਂ ਸਾਖੀਆਂ ਮੁੱਕਣ ਵਿੱਚ ਨਹੀਂ ਆਉਂਦੀਆਂ। ਇੱਕ ਹੋਰ ਯਾਦ ਆ ਗਈ। ਹੁਣ ਵਾਂਗ 16ਵੀਂ ਸਦੀ ਵਿੱਚ ਵੀ ਨਰਗਿਸ ਦਾ ਬੂਟਾ ਦੁਰਲੱਭ ਹੁੰਦਾ ਸੀ। ਰਿਕਿਊ ਦਾ ਪੂਰਾ ਬਾਗ ਇਸ ਨਾਲ ਭਰਿਆ ਹੋਇਆ ਸੀ, ਜਿਹੜਾ ਪੂਰੀ ਸਾਵਧਾਨੀ ਨਾਲ ਤਿਆਰ ਕੀਤਾ ਗਿਆ ਸੀ। ਉਸ ਦੇ ਬਾਗ ਦੀ ਸ਼ੋਭਾ ਤਾਈਕੋ ਤੱਕ ਅੱਪੜ ਗਈ। ਉਸਨੇ ਦੇਖਣ ਵਾਸਤੇ ਇੱਛਾ ਪ੍ਰਗਟਾਈ, ਜਿਸ ਦੇ ਫਲਸਰੂਪ ਰਿਕਿਊ ਨੇ ਉਸ ਨੂੰ ਆਪਣੇ ਘਰ ਸਵੇਰ ਦੀ ਚਾਹ ਦਾ ਸੱਦਾ ਦੇ ਦਿੱਤਾ। ਮਿੱਥੇ ਦਿਨ ਤਾਈਕੋ ਆਇਆ, ਪਰ ਨਰਗਿਸ ਦਾ ਕੋਈ ਬੂਟਾ ਕਿਧਰੇ ਨਾ, ਨਾਮੋ ਨਿਸ਼ਾਨ ਨਹੀਂ। ਜ਼ਮੀਨ ਪੱਧਰ ਕਰਕੇ ਰੇਤ ਉੱਪਰ ਗੋਲ-ਮਟੋਲ ਪੱਥਰ ਗੀਟੇ ਖਿਲਾਰੇ ਹੋਏ। ਗੁੱਸੇ ਨਾਲ ਭਰਿਆ ਪੀਤਾ ਉਹ ਚਾਹਖਾਨੇ ਅੰਦਰ ਗਿਆ। ਅੰਦਰ ਅਜਿਹਾ ਦ੍ਰਿਸ਼ ਉਸ ਲਈ ਉਡੀਕਵਾਨ ਸੀ ਜਿਸ ਨੂੰ ਦੇਖਦਿਆਂ ਉਸ ਦੇ ਚਿਹਰੇ ਤੇ ਖੇੜਾ ਆ ਗਿਆ। ਕੌਨਸ ਉੱਪਰ ਸੁੰਗ ਕਾਰੀਗਰੀ ਦਾ ਅਦਭੁਤ ਕਾਂਸੀ ਦਾ ਵਿਸ਼ਾਲ ਕਟੋਰਾ, ਜਿਸ ਵਿੱਚ ਕੇਵਲ ਇੱਕ ਬੂਟਾ ਨਰਗਿਸ ਦਾ, ਪੂਰੇ ਬਾਗ ਦੀ ਮਲਕਾ ਦਾ। ਅਜਿਹੇ ਮੌਕਿਆਂ ਤੇ ਸਾਨੂੰ ਫੁੱਲਾਂ ਦੀ ਕੁਰਬਾਨੀ ਦਾ ਮਹੱਤਵ ਪਤਾ ਲੱਗਦਾ ਹੈ। ਸ਼ਾਇਦ ਫੁੱਲਾਂ ਨੂੰ ਇਸ ਮਹੱਤਵ ਦਾ ਸਾਥੋਂ ਵੀ ਗਹਿਰਾ ਇਲਮ ਹੈ। ਉਹ ਸਾਡੇ ਵਾਂਗ ਬੁਜ਼ਦਿਲ ਥੋੜ੍ਹਾ ਨੇ। ਕੁਝ ਫੁੱਲਾਂ ਨੂੰ ਮੌਤ ਵਿੱਚ ਸ਼ਾਨ ਦਿਖਾਈ ਦਿੰਦੀ ਹੈ। ਜਾਪਾਨੀ ਚੈਰੀ ਬਲੋਜ਼ਮ ਨੂੰ ਤਾਂ ਯਕੀਨਨ ਦਿਸਦੀ ਹੈ, ਕਿਉਂਕਿ ਹਵਾ ਦੇ ਇੱਕ ਬੁੱਲੇ ਨਾਲ ਹੀ ਚੈਰੀ ਦੇ ਫੁੱਲ ਝੜ ਜਾਂਦੇ ਹਨ, ਆਤਮ ਸਮਰਪਣ ਕਰ ਦਿੰਦੇ ਹਨ। ਯੋਸ਼ੀਨੋ ਜਾਂ ਅਰਸ਼ਿਆਮਾ ਦੇ ਮਹਿਕਾਂ ਭਰੇ ਬਰਫਾਨੀ ਤੋਂਦਿਆਂ ਸਾਹਮਣੇ ਜਿਹੜਾ ਖਲੋਇਆ, ਉਸ ਨੂੰ ਇਸ ਦਾ ਅਹਿਸਾਸ ਹੋ ਗਿਆ। ਪਲ ਭਰ ਲਈ ਉਹ ਮੋਤੀਆਂ ਜੜੇ ਬੱਦਲਾਂ ਵਾਂਗ ਉੱਡਦੇ ਹਨ ਤੇ ਬਰਫਾਨੀ ਨਦੀਆਂ ਦੇ ਤਲ ਉੱਪਰ ਨਾਚ ਕਰਦੇ ਹਨ। ਫਿਰ ਹੱਸਦੇ ਹੱਸਦੇ ਪਾਣੀਆਂ ਉੱਪਰ ਸਵਾਰ ਹੋ ਜਾਂਦੇ ਹਨ। ਲੱਗਦਾ ਹੈ ਕਹਿ ਰਹੇ ਹੋਣ, ਅਲਵਿਦਾ ਐ ਬਹਾਰ, ਅਸੀਂ ਤੁਰ ਚੱਲੇ ਅਨੰਤ ਦੇਸ ਵੱਲ। ਧੰਨਵਾਦ।